ਇੱਕ ਅਵਾਰਾ ਲਾਵਾਰਸ ਗਊ ਮਾਤਾ ਦੀ ਪੈਰਾਂ ਦੇ ਵਿੱਚ ਜ਼ਖਮ ਹੋ ਚੁੱਕੇ ਹਨ, ਜਿਹਦੇ ਉੱਤੇ ਮੱਖੀਆਂ ਬੈਠ ਰਹੀਆਂ ਹਨ। ਸਮਾਜ ਸੇਵੀ ਜੋ ਇਸ ਗਊ ਦਾ ਇਲਾਜ ਕਰ ਰਹੇ ਹਨ, ਸਾਡੇ ਨਾਲ ਇੱਥੇ ਹਾਜ਼ਰ ਹਨ ਰਾਮ ਸ਼ਾਹ ਸੂਰਾਪੁਰ, ਉਹਨਾਂ ਨਾਲ ਡਾਕਟਰ ਸਾਹਿਬਾਨ ਅਤੇ ਸਮਾਜ ਸੇਵੀ ਜੋ ਇਸ ਲਾਚਾਰ ਬਿਮਾਰ ਪਈ ਗਊ ਦਾ ਇਲਾਜ ਕਰ ਰਹੇ ਹਨ।
ਕੀੜੇ ਵੀ ਪਏ ਹੋਏ ਆ।
ਉਹਨੂੰ ਦਵਾਈ ਲਾ ਕੇ ਉਸ ਦਾ ਜ਼ਖਮ ਸਾਫ਼ ਕਰਕੇ ਉਹਦੇ ਉੱਤੇ ਦਵਾਈ ਪਾ ਰਹੇ ਹਨ।
ਕੀੜੇ ਚੱਲਦੇ ਦੇਖਣੇ, ਕੀੜੇ ਚੱਲਦੇ ਦੇਖਣੇ, ਦਵਾਈ ਪਾਈ।
ਸਮਾਜ
ਆ ਦੇਖ ਲੈ, ਆ ਦੇਖ, ਗੁੱਛਾ ਹੀ ਨਿਕਲਿਆ ਲੈ।
ਪਾ ਦੇ।
ਲੈ ਪਾ ਦੇ।
ਵਿੱਚ ਨੂੰ ਪਾ ਭਾਈ, ਪੈਰ ਨਾ ਉੱਪਰ ਨੂੰ ਚੱਕ।
ਪ੍ਰਸ਼ਾਸਨ ਜਾਂ ਸਮਾਜ ਸੇਵੀ ਸੰਸਥਾਵਾਂ ਇਸੇ ਵੱਲ ਧਿਆਨ ਦੇਣ, ਜੋ ਕਿ ਗਊ ਰੱਖਿਆ ਦੇ ਨਾਂ ਦੇ ਉੱਤੇ ਪਹਿਰਾ ਦਿੰਦੇ ਹਨ।
ਗਲਤ ਹੈ ਜੀ।
ਦੇਖੋ ਕਿਸ ਤਰ੍ਹਾਂ ਕੀੜੇ ਨਿਕਲ ਰਹੇ ਹਨ।
ਕੀੜੇ ਨਿਕਲ ਰਹੇ।
ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਹੈ।
ਪਾ ਦੇ, ਪਾ ਦੇ, ਪਾ ਦੇ, ਕੁਝ ਨਹੀਂ ਹੈ।
ਬੰਦੇ ਅੱਖੀ ਕੇ ਕਾਟ।
ਗਊ ਦੀ ਬਹੁਤ ਤਰਸਯੋਗ ਹਾਲਤ ਹੈ, ਬਹੁਤ ਤਰਸਯੋਗ ਹਾਲਤ ਹੈ ਗਊ ਦੀ, ਕਿਉਂਕਿ ਸਾਡੇ ਸਮਾਜ ਦੇ ਵਿੱਚ ਗਊ ਮਾਤਾ ਦੀ ਸੇਵਾ ਕਰਨਾ ਸਾਡਾ ਇੱਕ ਧਰਮ ਬਣਦਾ, ਸਾਡਾ ਫਰਜ਼ ਬਣਦਾ ਇਹ। ਜਦ ਕਿ ਇਸ ਗਊ ਨਾਲ ਜੋ ਹੋ ਰਿਹਾ ਜ਼ੁਲਮ, ਉਹਦੇ ਬਾਰੇ ਸਮਾਜਿਕ ਤੌਰ ਤੇ ਜੋ ਸੇਵਾ ਕਰ ਰਹੇ ਹਨ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਸਰਦਾਰ ਜੀ, ਅਸੀਂ ਇਸ ਰਸਤੇ ਲਖੇ ਜਾਂਦੇ ਹਾਂ ਤਾਂ ਸਾਨੂੰ ਦਿਖਿਆ ਵੀ ਗਾਈ ਬਿਮਾਰ ਪਈ ਹੈ, ਇਹ ਲਵਾਰਸ ਗਊ ਦਾ ਕੋਈ ਦੇਖ ਰੇਖ ਨਹੀਂ ਹੋ ਰਹੀ। ਇਸ ਕਰਕੇ ਅਸੀਂ ਮੁੜ ਕੇ ਇਹਦੀ ਦੇਖ ਰੇਖ ਕਰਦੇ ਹਾਂ, ਦਵਾ ਵੀ ਦਿੰਦੇ ਹਾਂ, ਡਾਕਟਰ ਨੂੰ ਵੀ ਬੁਲਾਇਆ ਹੈ। ਤੇ ਇਹ ਜਿਹੜੇ ਕੋਈ ਵੀ ਇਹੋ ਜਿਹੇ ਪਸ਼ੂਆਂ ਨੂੰ ਛੱਡਦਾ ਹੈ, ਉਹਨਾਂ ਅੱਗੇ ਬੇਨਤੀ ਹੈ ਕਿ ਇਹੋ ਜਿਹਾ ਕੰਮ ਨਾ ਕਰਨ, ਇਹ ਭਲੇ ਦਾ ਕੰਮ ਕਰਨ। ਇਹ ਬਹੁਤ ਜਿਹੜਾ ਹੈਗਾ ਨਿਕੰਮਾ ਕੰਮ ਹੋ ਰਿਹਾ ਹੈ ਕਿ ਗਊਆਂ ਬਹੁਤ ਲਵਾਰਸ ਜਿਹੜੀਆਂ ਹਨ, ਇਹ ਐਦਾਂ ਹੀ ਸ਼ਿਕਾਰ ਹੁੰਦੀਆਂ ਮੌਤ ਦਾ। ਇਹਨਾਂ ਦਾ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਇਹਨਾਂ ਵੱਲਾਂ ਧਿਆਨ ਦਿੱਤਾ ਜਾਵੇ। ਇਹ ਗਊ ਨੂੰ 2-3 ਦਿਨ ਹੋ ਗਏ ਇੱਥੇ ਪਈ ਨੂੰ, ਇਹਦੀ ਦੇਖ ਰੇਖ ਵਾਸਤੇ ਪ੍ਰਸ਼ਾਸਨ ਜ਼ਰੂਰ ਅੱਗੇ ਆਵੇ।
ਸਾਨੂੰ ਦੱਸਿਆ ਜਾਵੇ, ਗਊ ਨੂੰ ਕੀ ਤਕਲੀਫ ਹੈ?
ਗਊ ਨੂੰ ਤਕਲੀਫ ਜੋ ਤਾਂ ਸਾਡੀ ਜਾਣਕਾਰੀ ਹੈ ਵੀ ਮੈਨੂੰ ਤਾਂ ਇਹ ਲੱਗਦਾ ਇਹਦੀਆਂ ਅੱਖਾਂ 'ਚ ਵੀ ਕਮੀ ਹੈ ਔਰ ਇਹਨੂੰ ਬੁਖਾਰ ਬਹੁਤ ਹੈ, ਇਹਦੇ ਪੈਰਾਂ 'ਚ ਕੀੜੇ ਪਏ ਵੇ।
ਇਹ ਤੁਸੀਂ ਕੋਈ ਇੰਤਜ਼ਾਮ ਕੀਤਾ?
ਇੰਤਜ਼ਾਮ ਆ, ਦਵਾਈ ਜੋ ਸਾਡਾ ਫਰਜ਼ ਹੈ, ਡਾਕਟਰ ਤੋਂ ਟੀਕੇ ਵੀ ਲਵਾਏ ਆ, ਆ ਦਵਾਈ ਵੀ ਹੱਥ ਕੋ ਵਿੱਚ ਹੈ, ਆ ਪੱਠੇ ਵੀ ਇਹਨੂੰ ਪਾ ਰਹੇ ਆ, ਪਾਣੀ ਵੀ ਪਿਲਾ ਰਹੇ ਆ।
ਆ ਪਾਇਓ ਜੀ ਹੱਥ ਪੱਲੇ ਦੇ ਨਾਲ। ਕੋਈ ਨਹੀਂ, ਕੋਈ ਨਹੀਂ। ਖਿੱਚ ਲਓ ਜੀ, ਖਿੱਚ ਲਓ ਜੀ। ਚਲੋ, ਖਿੱਚ ਲਓ, ਖਿੱਚ ਲਓ।
ਚੜਾ ਦੋ ਗਊ ਮਾਤਾ ਦੀ।
ਚੱਕ ਲਓ, ਚੱਕ ਲਓ, ਚੱਕ ਲਓ।
ਬਸ, ਬਸ, ਬਸ। ਥੱਲੇ ਵਾਲਾ ਫੱਟਾ ਕੱਢ ਲਓ, ਥੱਲੇ ਵਾਲਾ ਫੱਟਾ ਕੱਢ ਲਓ। ਇੱਕ ਮਿੰਟ ਜੀ, ਇੱਕ ਮਿੰਟ, ਬਸ। ਇੱਕ ਮਿੰਟ, ਕੋਈ ਨਹੀਂ। ਆ ਲੈ, ਛੱਡਿਓ ਭਾਜੀ। ਇੱਕ ਮਿੰਟ।
ਕੋਈ ਨੀ, ਕੋਈ ਨੀ। ਉਹ ਲੱਤ ਬੰਦ ਹੋ ਗਈ ਭਰਾਵਾ, ਕਿੱਥੇ ਰਹੀ ਹੈ?
ਲੱਤਾਂ ਤਾਂ ਬਥੇਰੀ ਮਾਰਦੀ।
ਫੱਟਾ ਕੱਟ ਲਓ।
ਉਹ ਪਿਆ ਰਹਿਣ ਦੇ ਭਰਾਵਾ, ਇੱਦਾਂ ਲਾ ਦੇਵਾਂਗੇ, ਪਿਆ ਰਹਿਣ ਦੇ ਯਾਰ।
ਰਹਿਣ ਦੇ ਪਿਆ।
ਆ ਪਿਆ ਜੀ।
ਅੰਦਰ ਨੂੰ ਕਰ ਦੇ ਫੱਟਾ।
ਉਹ ਕੋਈ ਨਹੀਂ, ਅੰਦਰ ਰੱਖ ਲੈਂਦੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਖੋਲਿਓ, ਦੂਆ ਫੱਟਾ ਵੀ ਚੱਕ।
ਇਹਨੂੰ ਵੀ ਅੰਦਰ ਹੀ ਰੱਖ ਦੇ। ਆ ਦੇਖੋ ਮਾੜਾ ਜਿਹਾ।
ਇੱਧਰ ਮੈਂ ਭਾਜੀ ਕਰ ਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ, ਹੁਣ ਇਹਦੀ ਜਾਨ ਬਚੀ, ਗਊਸ਼ਾਲਾ ਪਹੁੰਚ।
ਦੋ ਪੈਸੇ ਜੇ ਖਾ ਹੀ ਲਏ। ਇੰਨੇ ਨਹੀਂ ਬਚਦੇ, ਇੰਨੇ ਨੇ ਗੁੱਛੇ ਕੱਢੇ ਕੀੜਿਆਂ ਦੇ।
ਕਿੱਦਾਂ ਦੇ ਲੋਕ ਹੈ, ਕਿੱਦਾਂ ਦੀ ਸੋਚ ਹੈ।
ਯਾਰ, ਜਸਪਾਲ ਨੂੰ ਨਹੀਂ ਹੱਥ
ਹਾਂ, ਜਸਪਾਲ ਭਾਜੀ, ਸਾਰੇ ਬੰਦੇ।
ਤੇ ਸਾਡੇ ਕਲਾਸ ਫੈਲੋ ਰਹੇ। ਆਇਓ, ਆਇਓ ਭਾਜੀ।
ਬੋਲ।
ਗਊ ਮਾਤਾ ਦੀ। ਅੱਜ ਅਸੀਂ ਕਾਠਗੜ੍ਹ ਪਿੰਡ ਵਿੱਚ ਜੋ ਹੈ ਇਹ ਸ਼ੈਲਰ, ਸ਼ੈਲਰ ਦੇ ਨਾਲ ਨਾ ਇੱਕ ਸਾਨੂੰ ਅੱਜ ਅਸੀਂ, ਸਾਡੇ ਪੱਤਰਕਾਰ ਭਾਈ ਸਾਹਿਬ ਜੀ ਨੇ ਇੱਕ ਫੇਸਬੁੱਕ ਤੇ ਫੋਟੋ ਪਾਈ ਸੀ, ਗਊ ਮਾਤਾ ਬਹੁਤ ਜ਼ਿਆਦਾ ਕੰਡੀਸ਼ਨ ਜ਼ਖਮੀ ਸੀਗੀ ਤੇ ਇਹ ਸਾਡੇ ਭਾਈ ਸਾਹਿਬ ਚੌਧਰੀ ਰਾਮ ਸ਼ਾਹ ਜੀ ਇਹ ਗਊ ਦੀ ਸੇਵਾ ਕਰ ਰਹੇ ਸੀ, ਇਲਾਜ ਕਰ ਰਹੇ ਸੀ।
ਮੈਂ 2 ਮਿੰਟ ਕਰ ਦਾਂਗਾ।
ਸਾਨੂੰ ਇਹਨਾਂ ਨੇ ਮੈਸੇਜ ਲਾਇਆ ਗਊ ਸੇਵਕਾਂ ਨੂੰ ਵੀ ਜੇਕਰ ਇਸ ਨੂੰ ਕਿਸੇ ਗਊਸ਼ਾਲਾ ਦੇ ਵਿੱਚ ਪਹੁੰਚਾ ਦਿੱਤਾ ਜਾਵੇ ਤਾਂ ਗਊ ਮਾਤਾ ਦੀ ਜਾਨ ਬਚ ਸਕਦੀ ਹੈ। ਤਾਂ ਇਹ ਸਾਡੀ ਸਾਰੀ ਟੀਮ, ਜਸ਼ਪਾਲ ਚੌਧਰੀ ਜੀ, ਵਿਜੇ ਕਸਾਣਾ ਜੀ, ਭੋਲਾ ਚੌਧਰੀ ਤੇ ਭਾਈ ਸਾਹਿਬ, ਸਾਰੇ ਜਣੇ ਅਸੀਂ ਇਕੱਠੇ ਹੋ ਕੇ 407 ਗੱਡੀ ਲੈ ਕੇ ਆਪਣੀ ਗਊ ਮਾਤਾ ਨੂੰ ਅਸੀਂ ਲੋਡ ਕਰ ਲਿਆ ਵਿੱਚ ਤੇ ਹੁਣ ਅਸੀਂ ਇਸ ਗਊ ਮਾਤਾ ਨੂੰ ਬਲਾਚੌਰ ਸ਼ਰਮਾ ਜੀ ਵਾਲੀ ਗਊਸ਼ਾਲਾ ਤੇ ਬਹੁਤ ਅੱਛਾ ਉਪਰਾਲਾ ਕਰ ਰਹੇ ਉਹ ਵੀ। ਇੱਕ ਫੋਨ ਕੀਤਾ ਉਹਨਾਂ ਨੇ, ਕਹਿੰਦੇ ਸ਼ਰਮਾ ਜੀ ਲੈ ਆਓ, ਗਊ ਮਾਤਾ ਦੀ ਜਾਨ ਬਚ ਸਕੇ। ਪਰ ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਆਹ ਪੱਤਰਕਾਰ ਸਾਹਿਬ, ਤੁਸੀਂ ਪਲੀਜ਼ ਗਾਈਆਂ ਦੀ ਨਾ ਗਿਣਤੀ ਦਿਖਾਓ ਇੱਥੇ ਕਿੰਨੀ ਹੈ। ਇਹ ਦੇਖੋ, ਲੋਕ ਹਿਮਾਚਲ ਤੋਂ ਲਿਆ ਲਿਆ ਕੇ, ਲਿਆ ਲਿਆ ਕੇ ਇੱਥੇ ਸਾਡੇ ਛੱਡਦੇ ਆ ਜੀ। ਤੇ ਕਾਠਗੜ੍ਹ ਸ਼ਹਿਰ ਦੇ ਵਿੱਚ, ਛੋਟਾ ਜਿਹਾ ਸ਼ਹਿਰ ਆ ਸਾਡਾ, ਇੰਨੀ ਗਊ ਮਾਤਾ ਤਿੰਨ ਚਾਰ ਜਗ੍ਹਾ ਹੋਰ ਦਿਖਾ ਸਕਦਾ ਜੀ ਮੈਂ ਤੁਹਾਨੂੰ। ਪਰ ਜਦੋਂ ਕੋਈ ਗਊ ਮਾਤਾ ਜ਼ਖਮੀ ਹੋ ਜਾਂਦੀ ਹੈ ਨਾ ਜੀ, ਉਹਦੀ ਕੰਡੀਸ਼ਨ ਫਿਰ ਸਾਤੋਂ ਦੇਖੀ ਨਹੀਂ ਜਾਂਦੀ। ਸਾਡਾ ਇਲਾਕਾ ਧਾਰਮਿਕ ਹੈ, ਗਊ ਸੇਵਕ ਆਪਾਂ ਸਾਰੇ। ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਵੀ ਜਿਹੜੇ ਗਾਈਆਂ ਛੱਡਦੇ ਆ ਨਾ ਜੀ ਲਿਆ ਲਿਆ ਕੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਇੱਕ ਦੋ ਬੰਦਿਆਂ ਤੇ ਇਦਾਂ ਦਾ ਇੱਕ ਵਾਰ ਪਰਚਾ ਹੋ ਜਾਂਦਾ ਤੇ ਅੱਗੇ ਨੂੰ ਲਿਆਣੇ ਵਾਲੇ ਕੁਛ ਗੁਰੇਜ਼ ਕਰੂਗੇ। ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ ਮੇਰੇ ਇਲਾਕੇ ਦੇ ਵਿੱਚ। ਤੇ ਅਸੀਂ ਦੁਬਾਰਾ ਮੈਂ ਮੰਗ ਕਰਦਾ ਵੀ ਜੋ ਬੰਦੇ ਛੱਡਦੇ ਆ ਹਿਮਾਚਲ ਤੋਂ ਲਿਆ ਕੇ, ਤੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰੇ। ਤੇ ਆ ਸਾਡੇ ਸਾਰੇ ਗਊ ਸੇਵਕਾਂ ਦਾ ਮੈਂ ਤੁਹਾਡਾ ਦਿਲੋਂ ਧੰਨਵਾਦ ਕਰਦਾ। ਤੇ ਅਸੀਂ ਇਸ ਗਊ ਮਾਤਾ ਨੂੰ ਹੁਣ ਆਪਾਂ ਬਲਾਚੌਰ ਲੈ ਕੇ ਜਾ ਰਹੇ। ਧੰਨਵਾਦ।
ਉਪ ਮੰਡਲ ਸਰਕਲ ਕਾਠਗੜ੍ਹ ਦੇ ਪ੍ਰਧਾਨ
ਮੈਂ ਬੀਜੇਪੀ, ਹਾਂ।
ਸ਼ਿਵ ਸ਼ਰਮਾ ਰਾਮੂ ਜੀ ਨੇ ਜੋ ਉਪਰਾਲਾ ਕੀਤਾ ਹੈ, ਇਹਦੇ ਬਾਰੇ ਇਹ ਸਰਕਾਰ ਪਾਸੋਂ ਪੁਰਜ਼ੋਰ ਮੰਗ ਕਰਦੇ ਹਨ ਕਿ ਜੋ ਵੀ ਵਿਅਕਤੀ ਇਸ ਤਰ੍ਹਾਂ ਘਿਨਾਉਣੀ ਹਰਕਤ ਕਰਦੇ ਜਾ ਕੇ ਇਹਨਾਂ ਗਊ ਮਾਤਾ ਨੂੰ ਲਵਾਰਸ ਛੱਡਦੇ, ਉਹਨਾਂ ਦੇ ਖਿਲਾਫ ਬਣਦੀ ਤੋਂ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਇਹ ਮੰਗ ਕਰਦੇ ਕਿ 295 ਏ ਧਾਰਾ ਉਹਨਾਂ ਦੇ ਖਿਲਾਫ ਲਾਈ ਜਾਵੇ, ਜੋ ਕਿ ਕਿਸੇ ਧਰਮ ਨੂੰ ਸਿੱਧੇ ਸਿੱਧੇ ਉਹ ਚੈਲੰਜ ਕਰ ਰਹੇ ਹਨ। ਸੋ ਇੱਥੇ ਹੀ ਅਸੀਂ ਸਮਾਪਤੀ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।